ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਗੁਰੂ ਅੰਗਦ ਦੇਵ ਜੀ ਦੇ ਜਨਮ ਸਥਾਨ ਦੀ। ਔਰ ਇਹ ਜੋ ਪਿੰਡ ਵਾ, ਇਹਦਾ ਪਿੰਡ ਦਾ ਨਾਂ ਹੈ ਮੱਤੇ ਦੀ ਸਰਾਂ ਔਰ ਜ਼ਿਲ੍ਹਾ ਪੈਂਦਾ ਫਿਰੋਜ਼ਪੁਰ, ਇਲਾਕਾ ਪੈਂਦਾ ਹੈ ਮੁਕਤਸਰ ਸਾਹਿਬ ਵਾਲਾ। ਤੇ ਗੁਰੂ ਅੰਗਦ ਦੇਵ ਜੀ ਦਾ ਜਨਮ 31 ਮਾਰਚ 1504 ਈਸਵੀ ਨੂੰ ਹੋਇਆ। ਪਿਤਾ ਦਾ ਨਾਮ ਭਾਈ ਫੇਰੂ ਮੱਲ ਜੀ ਔਰ ਮਾਤਾ ਦਾ ਨਾਮ ਮਾਤਾ ਨਿਹਾਲ ਦੇਵੀ ਸੀ। ਤੇ ਜਦੋਂ ਗੁਰੂ ਅੰਗਦ ਦੇਵ ਜੀ ਦਾ ਜਨਮ ਹੋਇਆ, ਇਹ ਬਹੁਤ ਵੱਡਾ ਪਿੰਡ ਸੀ। ਇਹ ਪਿੰਡ ਦਾ ਜੋ ਚੌਧਰੀ ਸੀ, ਉਹਦਾ ਨਾਂ ਸੀ ਤਖਤ ਮੱਲ ਔਰ ਉਹ ਲਾਗੇ ਬੰਨੇ 17 ਪਿੰਡਾਂ ਦਾ ਮਾਲਕ ਸੀ। ਬਹੁਤ ਵੱਡਾ ਕਾਰੋਬਾਰ ਸੀ ਉਹਦਾ। ਤੇ ਜਦੋਂ ਗੁਰੂ ਅੰਗਦ ਦੇਵ ਜੀ ਦੀ ਉਮਰ 11 ਸਾਲ ਦੀ ਹੋਈ, ਉਸ ਟਾਈਮ ਬਾਬਰ ਚੜ੍ਹ ਕੇ ਆਇਆ, ਸਾਰੇ ਪਿੰਡਾਂ ਦੀ ਲੁੱਟਮਾਰ ਕਰਦਾ ਹੋਇਆ। ਜਦੋਂ ਮੱਤੇ ਦੀ ਸਰਾਂ ਪਿੰਡ ਵਿੱਚ ਆਇਆ ਤੇ ਉਹਨੇ ਆ ਕੇ ਇੱਥੇ ਦਾ ਚੌਧਰੀ ਜਿਹੜਾ ਤਖਤ ਮੱਲ ਸੀ, ਉਹਨੂੰ ਮਾਰ ਦਿੱਤਾ ਔਰ ਪਿੰਡ ਨੂੰ ਲੁੱਟ ਲਿਆ। ਇੱਥੇ ਦੇ ਜੋ ਲੋਕ ਸੀ, ਇਹ ਪਿੰਡ ਨੂੰ ਛੱਡ ਕੇ ਕਿਤੇ ਚਲੇ ਗਏ ਤੇ ਭਾਈ ਫੇਰੂ ਮੱਲ ਜੀ ਵੀ ਆਪਣੇ ਪਰਿਵਾਰ ਨੂੰ ਲੈ ਕੇ ਇੱਥੋਂ ਖਡੂਰ ਸਾਹਿਬ ਚਲੇ ਗਏ ਸਨ। ਔਰ ਉਦੋਂ ਬਾਅਦ ਚ ਇਹ ਗੁਰਦੁਆਰਾ ਸਾਹਿਬ ਗੁਰੂ ਅੰਗਦ ਦੇਵ ਜੀ ਦੀ ਯਾਦ ਵਿੱਚ ਬਾਅਦ ਵਿੱਚ ਬਣਾਇਆ ਗਿਆ। ਪਿੰਡ ਮੱਤੇ ਦੀ ਸਰਾਂ ਜੋ ਹੈ ਸਾਈਡ ਤੇ ਹੈ, ਤਾਂ ਇਹ ਗੁਰਦੁਆਰਾ ਪਿੰਡ ਤੋਂ ਬਾਹਰ-ਬਾਹਰ ਰੋਡ ਦੇ ਉੱਤੇ ਬਣਿਆ ਹੋਇਆ ਹੈ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ। ਚਲੋ ਜੀ, ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ।
ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ। ਗੁਰ ਸਿੱਖਾਂ ਕੀ ਕਾਲ ਥਾਇ ਪਈ, ਗੁਰ ਸਿੱਖਾਂ ਕੀ ਕਾਲ ਥਾਇ ਪਈ, ਜਿਨ ਹਰ ਨਾਮ ਧਿਆਵਾ, ਨਾਮ ਧਿਆਵਾ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।